ਹੈਗਾ ਰੁਪਿੰਦਰਜੀਤ ਕੌਰ, ਹੈੱਡ ਮਿਸਟਰਸ, ਸਰਕਾਰੀ ਹਾਈ ਸਕੂਲ ਅਗੰਮਪੁਰ, ਜ਼ਿਲ੍ਹਾ ਰੂਪਨਗਰ ਆਪਣਾ।
ਅੱਜ ਤੁਹਾਨੂੰ ਅਵਾਰਡ ਮਿਲ ਗਿਆ, ਕਿੱਥੇ ਮਿਲ ਗਿਆ, ਕਿਹਨਾਂ ਵੱਲੋਂ ਦਿੱਤਾ ਗਿਆ, ਕੀ ਪਰਪਸ ਹੈ?
ਇਹ ਆਪਣੇ ਮਾਨਯੋਗ ਸਾਡੇ ਜਿਹੜੇ ਇਲਾਕੇ ਦੇ ਹੈਗੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਵੱਲੋਂ ਮਿਲਿਆ। ਨਾਲ ਮੁੱਖ ਮਹਿਮਾਨ ਦੇ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਏ ਵੇ ਸੀ ਤੇ ਉਹਨਾਂ ਨੇ ਕਾਫੀ ਟੀਚਰਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਤਾਂ ਬਾਕੀ ਉਹਨਾਂ ਤੋਂ ਬਾਅਦ ਫਿਰ ਜਿਹੜਾ ਇਹ ਸਨਮਾਨ ਪੱਤਰ ਹੈ, ਇਹ ਸਿੱਖਿਆ ਮੰਤਰੀ ਦੁਆਰਾ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਸਾਡੇ ਡਿਪਾਰਟਮੈਂਟ ਦੇ, ਐਜੂਕੇਸ਼ਨ ਡਿਪਾਰਟਮੈਂਟ ਦੇ ਚੰਡੀਗੜ੍ਹ ਤੋਂ ਮੈਡਮ ਅਨੰਤਾ ਮਿੱਤਰਾ ਜੀ ਸੀ, ਜਿਹੜੇ ਸਾਡੇ ਐਜੂਕੇਸ਼ਨ ਸੈਕਟਰੀ ਨੇ, ਉਹ ਵੀ ਨਾਲ ਸੀਗੇ। ਤਾਂ ਸਾਡੇ ਬਾਕੀ ਇਸ ਹਲਕੇ ਦੇ ਜਿਹੜੇ ਹੈਗੇ ਆ ਐਮਪੀ ਆਪਣੇ ਮਲਵਿੰਦਰ ਸਿੰਘ ਕੰਗ, ਉਹ ਵੀ ਸਟੇਜ ਤੇ ਹਾਜ਼ਰ ਸੀ। ਉਹਨਾਂ ਦੁਆਰਾ ਵੀ ਇਹ ਜਿਹੜਾ ਸਨਮਾਨ ਮਿਲਿਆ ਹੈ ਤੇ ਬੜੇ ਮਾਣ ਦੀ ਗੱਲ ਹੈ, ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਆਪਣੇ ਹਲਕੇ ਦੇ ਦੋਵਾਂ ਲੀਡਰਾਂ ਨੇ ਜਿਹੜਾ ਸਨਮਾਨਿਤ ਕੀਤਾ ਹੈ। ਪ੍ਰਾਪਤੀਆਂ, ਜਿਹੜਾ ਮੇਰਾ ਸਕੂਲ ਸੀ ਅਗੰਮਪੁਰ, ਜਦ ਮੈਂ 2019 ਚ ਆਈ ਸੀ ਉੱਥੇ ਐਜ ਏ ਹੈੱਡ ਮਿਸਟਰਸ, ਤੇ ਸਾਰਾ ਸਕੂਲ ਹੀ ਖਸਤਾ ਹਾਲਤ ਵਿੱਚ ਸੀ, ਬਿਲਕੁਲ ਅਨਸੇਫ ਬਿਲਡਿੰਗ, ਪਰ ਕਿਸੇ ਵੱਲੋਂ ਕਰਵਾਈ ਨਹੀਂ ਗਈ ਸੀ। ਇੱਕ ਹੀ ਕਮਰਾ ਅਨਸੇਫ ਹੋਇਆ ਸੀ। ਤਾਂ ਮੈਂ ਲਗਾਤਾਰ ਕੋਸ਼ਿਸ਼ਾਂ ਕਰਕੇ ਡਿਪਾਰਟਮੈਂਟ ਨਾਲ ਮਿਲ ਕੇ ਤਾਂ ਛੇ ਕਮਰੇ ਅਨਸੇਫ ਕਰਾਏ। ਤਾਂ ਹੁਣ ਮੇਰੇ ਸਕੂਲ 'ਚ ਬਿਲਕੁਲ ਨਵੇਂ ਨਕੋਰ 10 ਕਮਰੇ ਹੈ। ਤਾਂ ਮੇਰੇ ਬੱਚੇ ਜਿਹੜੇ ਆ ਅਗੰਮਪੁਰ ਦੇ ਇੰਜੋਏ ਕਰਦੇ ਆ ਔਰ ਪਿੰਡ ਦੇ ਲੋਕ ਵੀ ਬਹੁਤ ਖੁਸ਼ ਆ ਔਰ ਚਾਹੁੰਦੇ ਸੀ ਕਿ ਮੈਨੂੰ ਜਿਹੜਾ ਇਹ ਅਵਾਰਡ ਮਿਲਣਾ ਚਾਹੀਦਾ। ਮੈਨੂੰ ਤਾਂ ਦੇਖੋ ਖੁਸ਼ੀ ਮਹਿਸੂਸ ਹੋ ਰਹੀ ਕਿ ਮੈਨੂੰ 32-33 ਸਾਲ ਦੀ ਸਰਵਿਸ ਦੇ ਵਿੱਚ ਬਹੁਤ ਮਿਹਨਤ ਕੀਤੀ, ਸਟਰਗਲ ਕੀਤਾ, ਬੱਚਿਆਂ ਨੂੰ ਬਹੁਤ ਪਿਆਰ ਕੀਤਾ ਔਰ ਉਹਨਾਂ ਬੱਚਿਆਂ ਦੀਆਂ ਜਿਹੜੀਆਂ ਦੁਆਵਾਂ ਨੇ ਤੇ ਉਹਨਾਂ ਦੇ ਪੇਰੈਂਟਸ ਦੀਆਂ ਜਿਹੜੀਆਂ ਦੁਆਵਾਂ ਨੇ, ਉਹ ਮੈਨੂੰ ਅੱਜ ਲੱਗੀਆਂ, ਉਹਨਾਂ ਕਰਕੇ ਮੈਨੂੰ ਅਵਾਰਡ ਮਿਲਿਆ। ਮੈਂ ਤਾਂ ਆਪਣੇ ਜਿਹੜੇ ਅਗੰਮਪੁਰ ਪਿੰਡ, ਉਹਨਾਂ ਦੀਆਂ ਜਿਹੜੀਆਂ ਪਹਿਲੋਂ ਪੰਚਾਇਤਾਂ ਰਹੀਆਂ, ਉਹਨਾਂ ਦਾ ਵੀ ਕਰਦੀ ਹਾਂ, ਨਵੀਂ ਪੰਚਾਇਤ ਦਾ ਵੀ ਕਰਦੀ ਹਾਂ ਕਿ ਉਹਨਾਂ ਪ੍ਰੋਪਰ ਰਿਟਨ ਦੇ ਵਿੱਚ ਡੀਓ ਸਰ ਨੂੰ ਲਿਖ ਕੇ ਦਿੱਤਾ ਸੀ ਕਿ ਮੈਡਮ ਨੂੰ ਅਵਾਰਡ ਮਿਲਣਾ ਚਾਹੀਦਾ। ਔਰ ਇੱਥੋਂ ਤੱਕ ਕਿ ਅੱਜ ਮੇਰੀ ਮਿਡ ਡੇ ਮੀਲ ਵਰਕਰ ਜਿਹੜੀਆਂ, ਉਹਨਾਂ ਦੇ ਵੀ ਮੈਨੂੰ ਫੋਨ ਆਏ ਕਿ ਮੈਡਮ, ਤੁਹਾਨੂੰ ਅਵਾਰਡ ਮਿਲਿਆ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ, ਅਸੀਂ ਕਹਿੰਦੇ ਹਾਂ ਵੀ ਤੁਸੀਂ ਇੱਕ ਸਾਲ ਹੋਰ ਸਕੂਲ 'ਚ ਰਹੋ। ਤੇ ਅਸੀਂ ਅਰਦਾਸਾਂ ਕੀਤੀਆਂ ਸੀ, ਅੱਜ ਸਾਡੀਆਂ ਅਰਦਾਸਾਂ ਜਿਹੜੀਆਂ ਉਹ ਪੂਰੀਆਂ ਹੋਈਆਂ। ਤਾਂ ਬਿਲਕੁਲ ਜਿਹੜੇ ਆਪਣੇ ਬੱਚਿਆਂ ਦੇ ਵਾਸਤੇ ਨਾ ਮੈਂ ਲਗਾਤਾਰ ਕੋਸ਼ਿਸ਼ ਕਰਦੀ ਰਹੀ ਹਾਂ, ਤਾਂ ਮੈਂ ਅੱਗੋਂ ਵੀ ਜਾਰੀ ਰੱਖਾਂਗੀ ਕਿ ਉਹਨਾਂ ਨੂੰ ਸੋਹਣੇ ਸੋਹਣੇ ਕਮਰੇ ਬੈਠਣ ਨੂੰ ਮਿਲਣ, ਨਵੇਂ ਪੱਖੇ ਮਿਲਣ, ਫਰਨੀਚਰ ਨਵਾਂ ਮਿਲੇ। ਹਰ ਵਕਤ ਮੈਂ ਆਪਣੇ ਸਕੂਲ ਦਾ ਕੋਨਾ-ਕੋਨਾ ਪੇਂਟ ਕਰਵਾ ਕੇ ਰੱਖਿਆ ਕਿ ਮੇਰੇ ਬੱਚੇ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਇੰਜੋਏ ਕਰਨ, ਕੋਈ ਕਹੇ ਨਾ ਵੀ ਸਾਡਾ ਸਰਕਾਰੀ ਸਕੂਲ ਹੈ ਤੇ ਮਾੜਾ ਹੈ। ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗੀ ਮਾਨਯੋਗ ਸਿੱਖਿਆ ਮੰਤਰੀ ਦਾ, ਕਿਉਂਕਿ ਉਹ ਖੁਦ ਬਹੁਤ ਮਿਹਨਤੀ ਨੇ, ਉਹਨਾਂ ਕੋਲੋਂ ਹੀ ਅਸੀਂ ਸਿੱਖ ਰਹੇ ਹਾਂ ਮਿਹਨਤ ਕਰਨੀ। ਜਿਵੇਂ ਹੜ੍ਹਾਂ ਦੇ ਵਿੱਚ ਵੀ ਤੁਸੀਂ ਦੇਖਿਆ, ਐਜੂਕੇਸ਼ਨ ਦੇ ਤਾਂ ਹੈ ਹੀ ਹੈ, ਜੋ ਉਹਨਾਂ ਨੇ ਹੜ੍ਹਾਂ ਦੇ ਵਿੱਚ ਕੀਤਾ, ਮੈਂ ਤੇ ਉਹਨਾਂ ਦੀ ਦਿਲੋਂ ਪ੍ਰੇਜ਼ ਕਰਦੀ ਹਾਂ, ਕਿਉਂਕਿ ਪਾਰਟੀ ਕੋਈ ਵੀ ਹੋਏ, ਜਦੋਂ ਕੋਈ ਲੀਡਰ ਵੱਧ ਚੜ੍ਹ ਕੇ ਕੰਮ ਕਰਦਾ, ਲੋਕਾਂ ਦੇ ਨਾਲ ਆ ਕੇ ਬਿਨਾਂ ਗਨਮੈਨਾਂ ਤੋਂ ਖੜਾ, ਪਾਣੀ ਦੇ ਵਿੱਚ ਖੜਾ, ਤਾਂ ਅਸੀਂ ਤੇ ਉਹਦੀ ਪ੍ਰੇਜ਼ ਕਰਾਂਗੇ ਹੀ ਕਰਾਂਗੇ।